ਕਿਉਂ ਕੱਪੜਾ ਮਾਰ ਰਿਹਾ ਹੁਣ ਕੀ ਲੋੜ ਆ ਮੈਨੂੰ ਕੱਪੜਾ ਮਾਰਨ ਦੀ ਹਲਤਾ ਰਾਜ ਕਰਨਾ ਰਾਜ ਪਰ ਯਾਰ ਮੈਨੂੰ ਸਮਝ ਨਹੀਂ ਲੱਗ ਰਹੀ ਕਿ ਮੈਂ ਭਾਜੀ ਨੂੰ ਜਵਾਬ ਕਿੱਦਾਂ ਦਵਾਂ ਕਨਫਿਊਜ਼ ਹੋਇਆ ਬੈਠਾ ਮੈਂ ਯਾਰ ਭਾਜੀ ਕਹਿੰਦੇ ਸੀ ਕਿ ਤਨਖਾਹ 15000 ਰੁਪਏ ਮਹੀਨਾ ਮਿਲੋਗੇ ਨਾਲੇ ਉੱਤੋਂ ਵੀ ਪੈਸੇ ਬਣਾਇਆ ਕਰਨਗੇ ਨਾਲੇ ਖਾਣਾ ਪੀਣਾ ਫ੍ਰੀ ਓਏ ਹੁਣ ਤਾਂ ਅਸਲੀ ਜ਼ਿੰਦਗੀ ਸ਼ੁਰੂ ਹੋਈ ਆ ਪਰ ਨਾਲੇ ਉਹ ਕਹਿ ਰਹੇ ਸੀ ਤੈਨੂੰ ਸੁਪਰਵਾਈਜ਼ਰ ਬਣਾ ਦੇਣਾ ਇਹ ਹੁੰਦਾ ਕੀ ਹੈ ਸਿਮਰਨ ਹਾਂਜੀ ਓਏ ਸੁਪਰਵਾਈਜ਼ਰ ਕੀ ਹੁੰਦਾ ਵਾ supervisor ਵੀਰੇ ਇਦਾਂ ਦਾ ਤਾਂ ਕੋਈ ਪ੍ਰੋਡਕਟ ਹੈ ਹੀ ਨਹੀਂ ਹਾਂ ਸੱਚ ਸਨਸਕ੍ਰੀਨ ਹੈਗਾ ਉਹ ਰਹਿਣਾ ਪਾਗਲ ਦੀ ਪਾਗਲ ਛੱਡ ਕਰ ਲੈ ਕੰਮ ਆਪਣਾ ਕੀ ਹੋਇਆ ਉਹ ਕੰਮ ਕਰ ਲੈ ਆਪਣਾ ਪਰ ਯਾਰ ਭਾਜ ਨੂੰ ਜਵਾਬ ਕਿਦਾਂ ਦਵਾ ਹੋਣਾ ਆ ਤੁਹਾਪ ਤਾਂ ਚੱਲ ਹੈ ਹੀ ਹੈ ਪਰ ਯਾਰ ਜਦੋਂ ਮੈਂ ਬਿਮਾਰ ਹੋਇਆ ਸੀ ਭਾਜੀ ਨੇ ਮੈਨੂੰ 5000 ਰੁਪਏ ਦਿੱਤਾ ਸੀ ਤੇ ਮੈਂ ਦੁਕਾਨ ਤੇ ਵੀ ਨਹੀਂ ਆਇਆ ਸੀ ਤੇ ਅੱਜ ਤੱਕ ਵਾਪਸ ਵੀ ਨਹੀਂ ਮੰਗਿਆ ਭਾਜੀ ਨੇ ਪਰ ਵੀਰੇ ਨੇ ਤਾਂ ਯਾਰ 5000 ਇੱਕ ਵਾਰ ਹੀ ਦਿੱਤਾ ਉੱਥੇ ਤਾਂ ਹਰੇਕ ਮਹੀਨੇ ਮਿਲਣਾ ਨਾਲੇ ਐਸ਼ ਵਾਲੀ ਜ਼ਿੰਦਗੀ ਨਾਲੇ ਉੱਪਰ ਵਾਲੇ ਪੈਸੇ ਤਾਂ ਮੈਂ ਉੱਪਰ ਹੀ ਰੱਖਿਆ ਕਰਨੇ ਆ। ਉੱਪਰ ਵਾਲੀ ਆ ਰਮਾਰੀ ਚ ਨਾਲੇ ਛੇਤੀ ਭਰ ਜੂ। ਯਾਰ ਮੈਂ ਭਾਜ ਨੂੰ ਕੱਲ ਬੋਲਿਆ ਵੀ ਭਾਜ ਨੇ ਤਾਂ ਕੁਛ ਨਹੀਂ ਕਿਹਾ। ਮੈਨੂੰ ਲੱਗਦਾ ਕੋਈ ਨਾ ਕੋਈ ਸਕੀਮ ਲਾ ਕੇ ਨਾ ਦੋ ਤਿੰਨ ਵਰੀ ਅਕੋ ਬੋਲਣਾ ਹੀ ਪੈਣਾ। ਤਾਂ ਕਿ ਵੀਰਾ ਆਪੇ ਜਵਾਬ ਦੇ ਦੇ। ਕਿ ਤੂੰ ਜਾ ਤੇਰੀ ਨਹੀਂ ਲੋੜ। ਫੇਰ ਹੀ ਹੋਊਗਾ ਕੁਛ। ਵੀਰੇ ਕੀ ਹੋਇਆ ਤੁਹਾਨੂੰ ਕੱਲੇ ਬੋਲੀ ਜਾਂਦੇ ਹੋ ਤੂੰ ਵਿੱਚੋਂ ਅੰਬ ਲੈਣੇ ਆ ਤੂੰ ਕੰਮ ਕਰ ਆਪਣਾ ਸਭ ਠੀਕ ਆ ਨਾ ਉਹ ਸਭ ਠੀਕ ਆ ਮੇਰੇ ਕੰਮ 'ਚ ਦਖਲ ਅੰਦਾਜ਼ੀ ਨਾ ਕਰ ਤੂੰ ਕੰਮ ਕਰ ਆਪਣਾ ਦਲੇ ਸੁਪਰਵਾਈਜ਼ਰ ਨਾ ਥੀ ਤਗੜੀ ਪੋਸਟ ਆ ਮਾਲਕ ਬਣ ਜਾਣਾ ਮੈਂ ਨਾਲੇ ਖਾਇਆ ਕਰਾਂਗੇ ਪਨੀਰ ਉਹ ਫਿਰ ਜਾਵਾਂਗੇ ਜਮ ਜਮ ਡਲੇ ਡੋਲੇ ਬਣਾਵਾਂਗੇ ਉਸਲੀ ਜ਼ਿੰਦਗੀ ਤਾਂ ਹੁਣ ਸਟਾਰਟ ਹੋਣੀ ਆ ਰਾਜ ਕਰਨਾ ਰਾਜ ਇਹ ਇੰਨਾ ਤਾਂ ਨਹੀਂ ਲੱਗਦਾ ਕੀ ਕਿਹਾ ਕੁਛ ਨਹੀਂ ਵੀਰੇ ਮੈਂ ਕੁਛ ਕਹਿ ਸਕਦੀ ਹਾਂ ਤੁਸੀਂ ਨਾ ਬੈਠੇ ਨਾ ਰੋ ਕੰਮ ਕਰ ਲਓ ਵੀਰਾ ਫਿਰ ਭੁੱਲੂਗਾ ਤੁਹਾਨੂੰ ਤੂੰ ਇੱਥੇ ਨਾ ਕੰਮ ਕਰਦੀ ਆ ਨਾ ਕਿ ਮਾਲਕਨ ਇੱਥੋਂ ਦੀ ਤੂੰ ਆਪਣੇ ਕੰਮ ਤੋਂ ਮਤਲਬ ਰੱਖ ਮੈਂ ਕੰਮ ਕਰਾਂ ਜਾਂ ਨਾ ਕਰਾਂ ਤੂੰ ਕੋਲ ਹੁੰਨੀ ਮੈਨੂੰ ਬੋਲਣ ਵਾਲੀ ਤੂੰ ਵੀ ਤਾਂ ਕੰਮ ਹੀ ਕਰਦੇ ਹੋ ਨਾ ਇੱਥੇ ਤੂੰ ਨਾ ਆਪਣਾ ਕੰਮ ਕਰ ਬੜੇ ਆਰਡਰ ਜੀ ਨਹੀਂ ਦੇਣ ਦੀ ਲੋੜ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਪਸੀਗਾ ਵੀਰੇ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਕਿਵੇਂ ਹੋ ਠੀਕ ਹੋ ਸਾਰੇ ਹਾਂਜੀ ਵੀਰੇ ਚਲੋ ਸ਼ਾਬਾਸ਼ ਤੂੰ ਕੀ ਗੱਲ ਬੈਠਾ ਬਸ ਵੀਰੇ ਆਰਾਮ ਕਰ ਰਿਹਾ ਸੀ ਆਰਾਮ ਕਰ ਰਿਹਾ ਕੰਮ ਨਹੀਂ ਕਰਨਾ ਕੰਮ ਤਾਂ ਵੀਰੇ ਰੋਜ਼ ਕਰੀਦਾ ਅੱਜ ਮਨ じゃ ਨਹੀਂ ਕਰ ਰਿਹਾ ਮੈਂ ਕਿਹਾ ਥੋੜਾ ਆਰਾਮ ਕਰ ਲਾ ਓਰੇ ਮੇਰੀ ਗੱਲ ਸੁਣ ਕਿਉਂ ਐ ਤਬੇ ਠੀਕ ਆ ਤੇਰੀ ਹਾਂਜੀ ਹਾਂਜੀ ਸਭ ਕੁਝ ਠੀਕ ਆ ਘਰੇ ਠੀਕ ਆ ਸਭ ਘਰੇ ਵੀ ਸਭ ਠੀਕ ਆ ਬੜਾ ਔਖਾ ਜਿਹਾ ਬੋਲਦਾ ਤੇਰੇ ਤੁਸੀਂ ਗੱਲ ਪੁੱਛੀ ਮੈਂ ਜਵਾਬ ਦੇਦਾ ਤੁਹਾਨੂੰ ਜਬਲ ਜੀ ਵੀਰੇ ਇਹਨੂੰ ਕਿ ਪਤਾ ਨਹੀਂ ਵੀਰੇ ਅਜੀਬ ਜਿਹਾ ਵਿਹਾਰ ਕਰੀ ਜਾਂਦੇ ਆ ਸਵੇਰ ਦੇ ਕਿਉਂ ਕੀ ਕਹਿੰਦਾ ਸੀ ਪਹਿਲਾਂ ਤਾਂ ਮੈਨੂੰ ਬੁਲਾ ਲਿਆ ਕਹਿੰਦੇ ਕਿ ਸੁਪਰਵਾਈਜ਼ਰ ਕੀ ਹੁੰਦਾ ਵਾ ਮੈਂ ਕਿਹਾ ਮੈਨੂੰ ਸੁਪਰਵਾਈਜ਼ਰ ਦਾ ਤਾਂ ਪਤਾ ਨਹੀਂ ਮੈਨੂੰ ਤਾਂ ਸਨਸਕ੍ਰੀਨ ਦਾ ਪਤਾ ਤੇ ਨਾਲੇ ਨਾ ਅਜੀਬ ਜਿਹੇ ਗੱਲਾਂ ਕਰੀ ਜਾਂਦੇ ਸੀ ਕਿ ਪਨੀਰ ਖਾਊਗਾ ਬੂੜੀ ਬਣ ਜੂਗੀ ਮੈਂ ਰਾਜ ਕਰੂੰਗਾ ਪੈਸੇ ਜ਼ਿਆਦਾ ਆਣਗੇ ਇਦਾਂ ਦੀਆਂ ਗੱਲਾਂ ਕਰੀ ਜਾਂਦੇ ਸੀ ਤੈਨੂੰ ਕਹਿ ਰਿਹਾ ਸੀ ਹਾਂਜੀ ਨਹੀਂ ਇਕੱਲੇ ਗੱਲਾਂ ਕਰਦੇ ਪਏ ਸੀ ਤੇ ਮੈਂ ਜਦੋਂ ਉਹਨਾਂ ਨੂੰ ਕਿਹਾ ਕਿ ਵੀਰੇ ਡਿਸਟਿੰਕ ਕਰ ਲੋ ਵੀਰਾ ਬੋਲੂਗਾ ਤੇ ਕਹਿੰਦੇ ਤੂੰ ਆਪਣੇ ਕੰਮ ਤੱਕ ਮਤਲਬ ਰੱਖਿਆ ਕਰ ਤੇ ਕਪੜਾ ਚੱਕ ਕੇ ਵੀਰੇ ਪਰਾਂ ਸੜਤਾ ਕਹਿੰਦੇ ਤੂੰ ਮੈਨੂੰ ਕੌਣ ਹੁੰਨੀ ਆ ਬੋਲਣ ਵਾਲੀ ਤੂੰ ਵੀ ਇੱਥੇ ਕੰਮ ਹੀ ਕਰਦੀ ਆ ਮੈਨੂੰ ਲੱਗਦਾ ਨੂੰ ਕੁਸਰ ਕੁਸਰਾ ਗਈ ਕੋਈ ਵੀਰੇ ਮੈਨੂੰ ਤਾਂ ਲੱਗਦਾ ਇਹਨਾਂ ਦੀ ਕਲਾਸ ਲੱਗਣ ਵਾਲੀ ਆ ਲਗਾਈ ਦਿਓ ਨਹੀਂ ਕਲਾਸ ਇੱਕ ਹੈਰੀ ਚੱਕ ਚਾਇਆ ਚੱਕ ਚਾ ਪਰ ਇਹ ਜੇ ਕੀ ਵੀ ਇਹ ਹੀ ਤਾਂ ਪਤਾ ਨਹੀਂ ਕਿ ਜਦੋਂ ਬੰਦਾ ਕਿਸੇ ਦੀ ਚੱਕ ਚਾਇਆ ਜਾਂਦਾ ਨਾ ਉਹਦੇ ਨੁਕਸਾਨ ਵਾਲੇ ਤੋਂ ਸ਼ੁਰੂ ਹੋ ਜਾਂਦੇ ਕੋਈ ਨਾ ਸਮਝਾ ਕੇ ਦੇਖ ਲੈ ਬਾਕੀ ਬਾਬਾ ਭਲੇ ਕਰੇ ਕਾਇਸੀgena ਉਹਨੂੰ ਉੱਪਰ ਟਿਕਾ ਦੇ ਮੈਨੂੰ ਲੱਗਦਾ ਨਹੀਂ ਕਿ ਮੈਨੂੰ ਤਾਂ ਚੰਗਾ ਕੋਈ ਨਾ ਪ੍ਰੇਸ਼ਤ ਕਰ ਮੈਂ ਉੱਪਰ ਕਾ ਲੰਮੀ ਹੁਣ ਵੀ ਕਿਸੇ ਅੱਗੇ ਹੋਇਆ ਮੈਂ ਉੱਪਰ ਜਾਣਾ ਕਿਉਂ ਉੱਪਰ ਚੱਕਣ ਜਾਣਾ ਕੁਛ ਨਹੀਂ ਵੀ ਕਿ ਮੈਂ ਉੱਪਰ ਕੰਮ ਕਰੀ ਚੰਗੀ ਆ ਉਹ ਜਾਣਦਾ ਤੈਨੂੰ ਜਿਹੜਾ ਕੰਮ ਕਰਨ ਜਾਣਾ ਤੂੰ ਪਹਿਣਾ ਤਾਂ ਤੂੰ ਚੋਰ ਹੀ ਆ ਵੀਗਾਂ ਗਈ ਮੈਂ ਉੱਪਰ ਕੰਮ ਕਰਨ ਚੰਗੀਆਂ ਜਿਹੜੀ ਪੰਗਾ ਗਲਤੀ ਹੋ ਗਈ ਹੋ ਗਈ ਉਹ ਮੈਂ ਕੰਮ ਕਰਨੀ ਚੰਗੀਆਂ ਬੱਸ ਕਰ ਜਿਹੜਾ ਚੋਰੀ ਕਰਨਾ ਕਿੱਝਾ ਹੋਵੇ ਨਾ ਉਹ ਚੋਰੀ ਦੇ ਪੈਸੇ ਖਾਂਦਾ ਨਾਲੇ ਮੈਨੂੰ ਸਭ ਪਤਾ ਕੀ ਕੀ ਚੱਕ ਕੇ ਲੈ ਜਾਂਦੀ ਰਹੀ ਹੈ ਨਿੱਕੀ ਜੀ ਹੈਗੀ ਆ ਪਤਾ ਨਹੀਂ ਇੰਨਾ ਸਮਾਨ ਕਿੱਦਾਂ ਚੱਕ ਕੇ ਲੈ ਗਈ ਵੀਗਾ ਸੈਗ ਉੱਪਰ ਜਾਵਾਂਗਾ ਬੱਸ ਕਰ ਤਾਰਾ ਪਿਆ ਮੈਂ ਸੈਟ ਕਰ ਦਿਆਂਗਾ ਪਤਾ ਤੇਰੀ ਸੈਟਿੰਗਾਂ ਨਾਲ ਚੱਲ ਜਾ ਕਰਨੀ ਇਹਨੇ ਬੱਡੀ ਨੇ ਸੈਟਿੰਗ ਈ ਜਾਗਦੀ ਪਿਆ ਜਾਓ ਪਰ ਹੁਣ ਨਾਲੇ ਮੇਰੇ ਵੱਲੋਂ ਕੀ ਹੈ ਹੋਵੇ ਸਾਰਾ ਕੁਝ ਚੱਕ ਕੇ ਲੈ ਜਾ ਆਪਾਂ ਨੂੰ ਕੀ ਹੈ ਆਪਾਂ ਤਾਂ ਹੁਣ ਥੋੜੇ ਦੇ ਨਹੀਂ ਹੈ ਆਪਾਂ ਨੂੰ ਤਾਂ ਮੌਕਾ ਚਾਹੀਦਾ ਆਪਾਂ ਤਾਂ ਥੋੜੇ ਦੇ ਨਹੀਂ ਹੈ ਹੁਣ ਤਾਂ ਰਾਜ ਕਰਨਾ ਪਰ ਰਾਜ ਬਾਵੇ ਬੋਲੀ ਯਾਨ ਕੱਲਾ ਬੈਠਾ ਕੁਛ ਵੀ ਨਹੀਂ ਮੈਨੂੰ ਸਿਮਰਨ ਨੇ ਪਹਿਲਾਂ ਵੀ ਦੱਸਿਆ ਤੂੰ ਕੱਲਾ ਬੈਠਾ ਗੱਲਾਂ ਕਰੀ ਜਾਂਦਾ ਏ ਉਹ ਤਾਂ ਭਾਜੀ ਐਵੇਂ ਛੜਦੀ ਆ ਬੋਲਦੀ ਰਹਿੰਦੀ ਆ ਮੈਂ ਉਹਦੇ ਪਹਿਲਾਂ ਵੀ ਵਿਸ਼ਵਾਸ ਨਹੀਂ ਕੀਤਾ ਮੈਂ ਤਾਂ ਖੁਦ ਦੇਖਿਆ ਹੁਣ ਤੂੰ ਉਹ ਨਾਲ ਹਟਦਾ ਪਿਆ ਸੀਗਾ ਨੀਹਾ ਨਾਲ ਉਹਨੇ ਤੈਨੂੰ ਕੁਛ ਕਿਹਾ ਉਹ ਭਾਜੀ ਪੈਰ ਮਾ ਕੇ ਲੰਘਦੀ ਵੀ ਸੀ ਬਸ ਕਰ ਝੂਠ ਨਾ ਬੁੱਲੇ ਕਰ ਮੈਨੂੰ ਪਹਿਲਾਂ ਇਹ ਦੱਸ ਤੈਨੂੰ ਹੋਇਆ ਕੀ ਆ ਵੀਰੇ ਹੋਇਆ ਮੈਨੂੰ ਕੁਛ ਨਹੀਂ ਆ ਮੇਰੀ ਤਨਖਾਹ ਵਧਾ ਦਿਓ ਤੈਨੂੰ ਇੱਕਦਮ ਤਨਖਾਹ ਕਿਵੇਂ ਯਾਦ ਆ ਗਈ? ਮੇਰੇ 10000 ਨਾਲ ਗੁਜ਼ਾਰਾ ਨਹੀਂ ਹੁੰਦਾ। ਆਪਾਂ ਨੂੰ ਚਾਹੀਦਾ 15000 ਰੁਪਿਆ। ਸਿੱਧਾ ਹੀ 10 ਤੋਂ 15000? ਹਾਂਜੀ। 15000 ਦਿਓਗੇ, ਕੁਝੀ ਕੁਝੀ ਕੰਮ ਕਰ ਲਾਂਗੇ। ਜੇ ਮੈਂ ਨਾ ਦਿੱਤੇ ਫੇਰ ਫਿਰ ਭਾਜੀ ਹੋਰ ਰਾਹ ਬੜੇ ਨੇ। ਭਾਬਾਏ ਇੱਕਦਮ ਤੈਨੂੰ ਕੀ ਹੋ ਗਿਆ? ਮੈਨੂੰ ਇਹ ਦੱਸ। ਕੋਈ ਪ੍ਰੋਬਲਮ ਹੈ ਤੈਨੂੰ ਮੇਰੇ ਤੋਂ? ਮੈਂ ਤੈਨੂੰ ਕੁਝ ਕਹਿਆ ਇਦਾਂ ਦਾ ਮੈਂ ਤਾਂ ਤੈਨੂੰ ਅੱਗੇ ਵੀ ਡਾਂਟਦਾ ਜੇ ਕੱਲ ਡਾਂਟਦਾ ਇਹਦਾ ਮਤਲਬ ਇਹ ਥੋੜੀ ਤੂੰ ਇਹੋ ਜਿਹੀ ਗੱਲ ਕਰੇਗਾ ਕਿ ਮੇਰੀ 15000 ਤਨਖਾਹ ਕਰ ਦੋ ਨਾਲੇ 10 ਤੋਂ ਸਿੱਧੀ 15000 ਕਿਵੇਂ ਹੋ ਜਾਊਗੀ ਜੇ ਤੂੰ 500000 ਤੈਨੂੰ ਚਾਹੀਦਾ 2000 ਚਾਹੀਦਾ ਉਦਾਂ ਲੈ ਲੈ ਭਾਜੀ ਭੀਖ ਥੋੜੀ ਲੈਣੀ ਐ ਕੰਮ ਕਰਕੇ ਪੈਸੇ ਲੈਣੇ ਐ ਕੋਈ ਨਾ ਮੈਂ ਦੇਖਦਾ ਕਰਦਾ ਸਾਰੀ ਸੈਟਿੰਗ ਠੀਕ ਹੈ ਮਾਰਕੀਟ ਜਾਏਗਾ ਹਾਂਜੀ ਹਾਂਜੀ 15000 ਦਿਓ ਮਾਰਕੀਟ ਕਿ ਜਿੱਥੇ ਮਰਜ਼ੀ ਭੇਜੋ ਕੰਮ ਹੀ ਕਰਨਾ ਆਪਾਂ ਆਵਾਜ਼ ਤਾਂ ਤੇਰੀ ਹੈ ਪਰ ਬੋਲੀ ਤੇਰੀ ਨਹੀਂ ਹੈਗੀ ਪਰ ਕੋਈ ਨਾ ਜਲਦੀ ਹੱਲ ਕਰਦੇ ਹਾਂ ਹਾਂਜੀ ਵੀਰੇ ਜਲਦੀ ਕਰ ਲੋ ਇਹ ਤਾਂ 10 ਰੀਫ ਨੇੜੇ ਹੀ ਆ ਵੇ ਰਾਮ ਨਾਲ ਯਾਰ ਤੇਰੇ ਰਾਮ ਨਾਲ ਹੀ ਕਰ ਰਹੇ ਹਾਂ ਇਹ ਚ ਮੇਰੀ ਕਿਹੜੀ ਗਲਤੀ ਆ ਤੇਰੀ ਉਹ ਗਲਤੀ ਆ ਤੂੰ ਹੀ ਸੁਟਿਆ ਮੈਂ ਕਿਹੜਾ ਜਾਣ ਕੇ ਸੁਟਿਆ ਭਾਜੀ ਔਰ ਪੂਰੀ ਮਾਰਕੀਟ ਚ ਰੋਲਾ ਪਿਆ ਹੋਇਆ ਭੋਲੂ ਸ਼ਾ ਭੋਲੂ ਸ਼ਾ ਹਲੇ ਤਾਂ ਮੌਣਾ ਤੋਂ ਸ਼ਾ ਕਟਵਾਇਆ ਮੈਂ ਕਿਹਾ ਬੰਦਾ ਵਧੀਆ ਐ ਮੀ ਸ਼ਾ ਲਾਣੇ ਰਹਿੰਦੇ ਹੋ ਤੇ ਤੁਸੀਂ ਕਿੱਥੇ ਰਹਿੰਦੇ ਹੋ ਸ਼੍ਰੀ ਸ਼ਿਮਲਾਪੁਰੀ ਤੇ ਮੈਂ ਪੁਸ਼ਵਿਲਾ ਚ ਰਹਿਣਾ ਪੁਸ਼ਵਿਲਾ ਕਿਹੜਾ ਏਰੀਆ ਹੋਇਆ ਓਏ ਮੈਂ ਤਾਂ ਓ ਭਾਈ ਗੱਲ ਸੁਣੋ 1 ਮਿੰਟ ਇਹਦੀ ਲੋਡ ਪੈਣੀ ਆ ਤੁਸੀਂ ਰੱਖੋ ਇਹਨੂੰ ਲਓ ਸਰ ਰੱਖ ਲਿਆ ਜੀ ਹਾਂਜੀ ਜਾਣ ਦਾ ਕੀ ਲੋਗੇ ਭਾਜੀ ਆ ਦੇਖੋ ਆ WhatsApp ਦਾ ਨਿਸ਼ਾਨ ਬਣਾਇਆ ਹੋਇਆ ਨਾ ਇੱਥੇ ਕਾਲ ਕਰਨੀ ਆ ਮੈਨੂੰ ਆ ਜਾ ਫਿਰ ਆ ਤੁਮਾ ਅਗਲਾ ਕਾ ਜਾ ਭਈ ਇੰਨੀ ਗਰਮੀ ਚ ਆਇਆ ਪਾਣੀ ਦਾ ਪੁੱਛ ਲਓ ਜੀ ਹੈ ਨਹੀਂ ਪਾਣੀ ਮੋਤੀ ਚਾਹ ਚਾਹ ਉਹ ਜੋ ਜਿੰਨਾ ਪਾਣੀ ਸੀ ਮੈਂ ਸਾਰੇ ਨਾਲ ਆਇਆ ਉਹ ਯਾਰ ਤੂੰ ਚਾਹ ਚਾਹ ਤਾਂ ਬਲਵਾਇਆ ਜੀ ਚਾਹ ਦੋਨੇ ਜਣੇ ਪੀ ਜਾਓ ਬਾਹਰ ਜਾ ਕੇ ਦੀਓ ਚਲ ਆਪਾਂ ਉੱਥੋਂ ਮਿਲਦੀ ਚੱਲ ਬਾਹਰ ਗਰਮੀ ਐ ਇਸੇ ਚ ਮੈਂ ਕਿਤੇ ਸੀ ਉੱਥੇ ਏਸੀ ਲੱਗਿਆ ਚਾਹ ਲੈ ਜਾ ਤੂੰ ਵੀ ਜਾ ਸਾਰੇ ਮੇਰੇ ਹੀ ਆ ਸਾਰੇ ਤੇ ਜਿਹੜਾ ਉੱਪਰੋਂ ਬਣੂਗਾ 5-7000 ਉਹ ਵੀ ਮੇਰਾ ਉਹ ਤੇਰਾ ਮੈਂ ਤਾਂ ਕੱਲ ਦਾ ਇਹਨੂੰ ਨੀਚੇ ਵਾਲੀ ਜੇਬ 'ਚ ਨਹੀਂ ਪਾਇਆ ਉੱਪਰ ਵਾਲੀ ਜੇਬ 'ਚ ਪਾ ਕੇ ਰੱਖਿਆ ਵਾ ਮਾਸੋਂ ਫੇਰ